ਬੱਚੇ ਦਾ ਮੈਨਾਂ ਮੇਰਾ ਬੱਚੇ ਦਾ ਇਲਾਜ ਕਰ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਪਰ ਮੇਰਾ ਬੱਚਾ ਠੀਕ ਹੋ ਜਾਵੇ ਸਾਡੇ ਮੇਰੇ ਕੋਲ ਇੱਕੋ ਇੱਕ ਹੀ ਬੱਚਾ ਦਾ ਮੇਰਾ ਸਾਰਾ ਹੈਗਾ ਉਹ ਵੀ ਮੇਰਾ ਇੰਨਾ ਦੁਖੀ ਹੋਇਆ ਪਿਆਗਾ ਵੀ ਰੱਬ ਨੇ ਮੈਨੂੰ ਇੰਨਾ ਕਿਤੇ ਥੋੜ ਦੇਤਾ ਮੇਰਾ ਕਿਹ ਦਿਹਾੜੀ ਦਾ ਹੈਗਾ ਬੜਾ ਜਦੋਂ ਰਾਤ ਨੂੰ ਰੋਂਦਾ ਵੇ ਤੇ ਜਰਿਆਣੀ ਜਾਂਦਾ ਮੇ ਤੋਂ ਬਹੁਤ ਜ਼ਿਆਦਾ ਨਾਮ ਹੈ ਕੁਝ ਕਰ ਜੇ ਚੱਕੀ ਚ ਚੌਪੜੀ ਹੁੰਦਾਗਾ ਵੇ ਕੋਣ ਵੀ ਕਿੰਨਾ ਕਾਲਾ ਪੈਂਦਾ ਵੇ ਇਦਾਂ ਹੀ ਕਰਦਾ ਰਹਿੰਦਾਗਾ ਜਦੋਂ ਵੀ ਮੈਂ ਇਹ ਮੰਗਚਾਣਾ ਵੀ ਮੇਰੇ ਬੱਚੇ ਦਾ ਇਲਾਜ ਕਰਾ ਦੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਖਰਚਾ ਬਹੁਤ ਇਹਨਾਂ ਮੈਂ ਕਰ ਨਹੀਂ ਸਕਦਾ ਗਰੀਬ ਬੰਦਾ ਮੈਂ ਤਾਂ ਘਰ ਵੀ ਮੈਂ ਕਹਨੇ ਰੱਖ ਦਿੱਤਾ ਹੈਗਾ ਜੋ ਮੈਂ ਪਹਿਲਾਂ ਲਾ ਦਿੱਤਾ ਹੈਗਾ ਲੱਖ ਰੁਪਏ ਦੇ ਲਾ ਕੇ ਮੈਂ ਲਾ ਦਿੱਤਾ ਫੜ ਫੜਾ ਕੇ ਕਰ ਕਰਾ ਕੇ ਮੇਰੇ ਸਾਰੇ ਪਾਸੇ ਹੁੰਦੇ ਮੇਰੇ ਹੱਥ ਹੀ ਗਏ ਦਮ ਅੱਜ ਕੱਲ ਪਤਾ ਰਿਸ਼ਤੇਦਾਰ ਵੀ ਕੋਈ ਨਹੀਂ ਕੱਢਦਾ ਹੈਗਾ ਕਿੰਨੇ ਵੀਰ ਇਨੀ ਉਮਰ ਦੇ ਬੱਚੇ ਦੀ ਤੇ ਕੀ ਰੋਕੇ ਬੱਚੇ ਵਰੇਂਦੀ ਉਮਰ ਹੈਗੀਏ 6 6 ਮਹੀਨਿਆਂ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ ਇੱਕ ਇੱਕ ਨੇ ਦੀ ਨਾਲੀ ਬਾਥ ਵਾਲੀ ਬਲੌਕ ਹੈਗੀਏ ਤੇ ਇੱਕ ਗੁਰਦੇ ਚ ਪ੍ਰੋਬਲਮ ਚੱਲੀ ਜਾਂਦੀ ਹੈ ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪੈਗਾ ਇਹਦਾ ਇਹ ਕਦੋਂ ਤੋਂ ਇਹਨੂੰ ਰੋਗ ਹੈ ਬੱਚੇ ਇਹ ਵੀਰੇ ਜੀ ਇਹ ਬਚਪਨ ਤੋਂ ਇਹਨੂੰ ਹੋ ਗਿਆ ਹੈ ਇਹ 6 ਮਹੀਨਿਆਂ ਦਾ ਹੋ ਗਿਆ ਹੈ ਤੇ ਬਚਪਨ ਤੋਂ ਹੀ ਲੈ ਕੇ ਇਹਨੂੰ ਰੋਗ ਹੈ ਇੱਕ ਮਸ਼ੀਨ ਚ ਵੀ ਰਿਹਾ ਵੀ ਨਾ ਤੇ ਉਹ ਤੱਕਰ ਮੁੱਕ ਮੁੱਕੀ ਗਿਆ ਸੀਗਾ ਤੋਂ ਫਿਰ ਬਿਮਾ ਇਹਕਰ ਬਾਬੇ ਨੇ ਸੋਲ ਲਈ ਤਫੇ ਠੀਕ ਹੋ ਗਿਆ ਫੇਰ ਉਹ ਡਵਾਈਸ ਲਾ ਚੱਲਦਾ ਪਿਆ ਪਰ ਰੋਂਦਾ ਬਹੁਤ ਵਿਚਾਰਾ ਦਰਿਆ ਨਹੀਂ ਜਾਂਦਾ ਹੈਗਾ ਤੇ ਇਹ ਲਾਜ ਕਿੱਥੇ ਹੁਣ ਦਾ ਚੱਲ ਰਿਹਾ ਲਾਜ ਚਾਚਾ ਬੱਚਾ ਫ੍ਰੀਜਕੋਡ ਹਸਪੀਟਲ ਚ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਪੀਜੀਆ ਚ ਵੀ ਚੱਲਦਾ ਹੋਵੇ ਦੋ ਪਾਸੇ ਚੱਲ ਜਾਂਦਾ ਹੈਗਾ ਪਰ ਹੁਣ ਉਹ ਟੈਸਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜਾਦੀ ਵਧੀ ਜਾਂਦੀ ਵੀ ਜਾਨੀ ਕੱਟ ਨਹੀਂ ਰਹੀ ਹੈਗੀ ਉਹਨਾਂ ਨੇ ਕਿਹਾ ਵੀ ਗੋਦਾ ਚੇਂਜ ਕਰਨਾ ਪਵੇਗਾ ਤੁਸੀਂ ਆਪ ਦਾ ਕੋਈ ਪੈਸੇ ਤੇ ਲਦਾ ਹੱਲ ਕਰੋ ਵੀ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੇ ਲੈਟਰੀ ਮਤ ਰੋਕੇ ਤੇ ਬੱਚਾ ਜਾਨ ਜਾ ਸਕਦੀ ਹੈ ਇਹ ਕੋਈ ਰੋਜ਼ਗਾਰ ਕੀ ਕੀ ਕਮਾਈ ਹੈ ਤੁਹਾਡੇ ਕੋਲ ਬਜੀ ਕਮਾਈ ਦਿਹਾੜੀਦਾਰ ਬੰਦਾ ਮੈਂ ਮੈਂ ਆਪ ਵੀ ਠੀਕ ਨਹੀਂ ਦਿੰਦਾਗਾ ਤੇ ਦਿਹਾੜੀ ਤੇ ਆਪਾਂ ਕਰਕੇ ਆਦੇ ਬੱਚਿਆਂ ਨੂੰ ਪਾਲਦਾ ਸੰਭਦਾ ਹੈਗਾ ਤੇ ਨਾਲ ਘਰ ਦੀ ਵੀ ਵਿਚਾਰੀ ਪੁਚੇ ਪੁਚੇ ਲਾ ਕੇ ਤੇ ਟਾਈਮ ਪਾਸੇ ਸਰਕਲ ਚਲਾਉਣੇ ਆ ਹੁਣ ਜਦੋਂ ਤਾਂ ਬੱਚਾ ਬਿਮਾਰ ਹੈ ਮੇਥੇ ਦਿਹਾੜੀ ਵੀ ਨਹੀਂ ਜਾਇਆ ਜਾਂਦਾ ਮੈਂ ਆਪ ਵੀ ਠੀਕ ਨਹੀਂ ਦਿੰਦਾਗਾ ਇਹ ਬੱਚੇਰੇ ਜੀ ਕਾਰਨ ਹੈਗਾ ਮੈਂ ਚਾਹਣਾ ਵੀ ਮੇਰੇ ਬੱਚੇ ਦੀ ਕੋਈ ਮੇਰਾ ਲਾਜ ਕਰਾ ਦੇ ਵਧੀਆ ਥਾਂ ਤੇ ਜਦ ਮੇਰਾ ਬੱਚਾ ਠੀਕ ਹੋ ਜਾਵੇ ਦਾ ਸਾਧ ਦਿੰਦੇ ਮਾਪੇ ਜੀ ਮੇਰਾ ਬਚਪਨ ਤੋਂ ਹੀ ਪੂਰਾ ਹੋ ਗਿਆ ਵੀ ਮੈਂ ਦੇਖਿਆ ਹੀ ਨਹੀਂ ਕਬਾਬ ਤੇ ਉਸ ਤੋਂ ਬਾਅਦ ਫਿਰ ਮੈਂ ਮਾਂ ਮੈਣ ਲ ਜਾਂਦਾ ਸੀ ਸਪਾਲਿਆ ਸੰਭਿਆ ਸੀਗਾ ਵੀ ਜੋ ਗਾ ਇਸ ਕੋੜਾ ਨਾ ਕੀਤੀ ਉਸ ਤੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ ਤਿੰਨ ਤਿੰਨ ਮੈਲੇ ਜਗਾ ਲਈ ਸੀਗੀ ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੇ ਨੰਬਰਦਾਰਨ ਦੇ ਦਿੱਤੀ ਤੇ ਵੀ ਜਣਕੀ ਵੀ ਸਾਰਾ ਕੁਛ ਜਣਕੀ ਵੀ ਹੁਣ ਮੈਂ ਆਪਦਾ ਗਹਿਣੇ ਕੀਤਾ ਹੈ ਜਿਹੜਾ ਹੈਗਾ ਹੀ ਮਾੜਾ ਮੋਟਾ ਰੋਜ਼ਗਾਰ ਹੁਣ ਵਿੱਚ ਕੰਮ ਵੀ ਨਹੀਂ ਜਾਇਆ ਜਾਂਦਾਗਾ ਵੀ ਬੱਚੇ ਨੂੰ ਮੈਨੂੰ ਹਫਤੇ ਬਾਅਦ ਲਿਜਾਣਾ ਪੈਂਦਾਗਾ ਤੇ ਗੜਿਤੋ ਲਾਵਾ ਹੋਰ ਕਮਾਈ ਦਾ ਸਾਧਨ ਕੋਈ ਨਹੀਂ ਹੈ। ਦਿਹਾੜੀ ਤੋਂ ਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ। ਤੇ ਬੱਚੀ ਦੀ ਕਿੰਨੀ ਉਮਰ ਸੀ ਕਦੋਂ ਦੇਸ਼ੀ ਨੰਬਰ ਉਹ ਕਦੋਂ ਦਾ ਲੱਗਾ। ਬੱਚੇ ਭਾਈ ਉਮਰ 6 ਮਹੀਨੇ ਦਾ ਹੋ ਗਿਆ ਬੱਚਾ ਤੇ ਜਦੋਂ ਦਾ ਜਨਮ ਹੋਇਆ ਉਦੋਂ ਤੇ ਲੈ ਕੇ ਯਾਨੀ ਕਿ ਇੱਕ ਮਸ਼ੀਨ 'ਚ ਹੀ ਪੈ ਗਿਆ ਸੀ ਇਹ। ਤੇ ਮਹੀਨਾ ਤੇ ਮਸ਼ੀਨ 'ਚ ਹੀ ਰਹਿ ਕੇ ਕਰਾ ਤੇ ਮੁੱਕਮਕੀ ਗਿਆ ਸੀਗਾ। ਤੇ ਫਿਰ ਹੁਣ ਗਾਂ ਦੇ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ ਲੀਆਂ ਤੇ ਇਹ ਤੱਕ ਲੱਚਲੇ ਪਰ ਰਾਤ ਨੂੰ ਜਦੋਂ ਰੋਂਦਾ ਹੈ ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਕੋਈ ਦਵਾਈ ਦੇ ਸਕਦੇ ਉਹ ਜੀ ਟਰੈਕਟਰਤ ਬਗੈਰ ਹਾਂਜੀ ਗੁਰਦੇ ਤੇ ਲਾਵੇ ਇੱਕ ਦੀ ਬਾਥਰ ਵਾਲੀ ਨਾਲੀ ਬਲੌਕ ਹੈਗੀ ਹੈ ਜਿਹੜਾ ਨਾਲੀ ਦੇ ਦਾ ਬਾਥਰ ਦੋਹਾਂ ਕਰਦਾ ਬੜਾ ਰੋਂਦਾ ਹੈ ਜਾਨਕਿ ਜਰਿਆ ਨਹੀਂ ਚਾਹਦਾ ਗਾਗਾ ਇਲਾਜ ਕੀ ਕੋਈ ਸਸਤਾ ਨਾ ਕਿਸੇ ਨਾਲ ਗੱਲਬਾਤ ਨਹੀਂ ਹੋਣੀ ਗੱਲਬਾਤ ਭਾਜੀ ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ ਬੜਾ ਸੀ ਕਿਹਾ ਤਾਂ ਬੜਾ ਸੀਗਾ ਵਿਜਿਤ ਜਿੱਤੇ ਸਾਨੂੰ ਦੱਸਿਆ ਪਰ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਹੈਗੀ ਕੀ ਤੁਸੀਂ ਮੰਗੀ ਕਰ ਮੰਗਿਆ ਹੀ ਕਰਦਾ ਵੀ ਮੇਰੇ ਬੱਚੇ ਦਾ ਇਲਾਜ ਕੀਤਾ ਜਾਵੇ ਹੋਰ ਮੈਨੂੰ ਕੋਈ ਮੰਗਣੀ ਹੈਗੀ ਹੈਗੀ ਮੇਰਾ ਬੱਚਾ ਠੀਕ ਹੋ ਜਾਏ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੇ ਬੱਚਾ ਠੀਕ ਕਰ ਦਿਓ ਬਈ ਬੱਚੇ ਦੀ ਕਿੰਨੀ ਉਮਰ ਹੈ ਤੇ ਕੀ ਬੱਚੇ ਨੂੰ ਰੋਕੀ ਹੈ ਭਰੇ ਬੱਚਾ 5 ਸੇ ਮਹੀਨੇ ਦਾ ਹੈਗਾ ਤੇ ਗੁਰਦੇ ਚ ਪ੍ਰੋਬਲਮ ਹੈ ਤਾਂ ਉਹਨਾਂ ਦੇ ਵੀ ਚੈੱਕ ਤੇ ਜਮੇ ਖਰਾਬ ਹੈ ਇੱਕ ਦਾ ਇਲਾਜ ਚੱਲੀ ਜਾਂਦਾ ਤੇ ਕੀ ਹੋਰ ਕੋਈ ਨਾਲੀ ਇੱਕ ਦਸ ਇਹ ਬਾਥਰੂਮ ਵਾਲੀ ਨਾਲੀ ਵੀ ਬਲੌਕ ਹੈ ਜੇਕਰ ਉਹਨਾਂ ਦਾ ਰਾਤ ਨੂੰ ਬਹੁਤ ਰਹਿੰਦਾ ਬਾਥਰੂਮ ਕੰਨ ਲੱਗਾ ਤਾਂ ਬਹੁਤ ਜ਼ਿਆਦਾ ਰਹਿੰਦਾ ਤੇ ਇਲਾਜ ਫਿਰ ਕਿੱਥੋਂ ਚੱਲਿਆ ਇਲਾਜ ਤਾਂ ਫੀਦਕੋਟ ਤੇ ਚੱਲ ਰਿਹਾ ਸਰਕਾਰੀ ਹਸਪੀਟਲ ਗੁਰਗੋਵਿੰਦ ਸਿੰਘ ਇਹ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ ਕੀ ਠੀਕ ਹੋ ਜਾਏਗਾ ਜਾਂ ਕੀ ਕਰਨਾ ਪੈਣਾ ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ ਆਪਰੇਸ਼ਨ ਤਾਂ ਬਿਨਾਂ ਨਹੀਂ ਹੋਣਾ ਆਪਰੇਸ਼ਨ ਕੇ ਅੰਦਰ ਜ਼ਰੂਰੀ ਆ ਉਹਨਾਂ ਨੇ ਐਕਸ-ਰੇ ਵੀ ਕੀਤੇ ਸਾਰਾ ਕੁਝ ਕੀਤਾ ਕੋਈ ਹੱਲ ਨਹੀਂ ਹੋਇਆ ਕਹਿੰਦੇ ਆਪਰੇਸ਼ਨ ਹੀ ਆ ਗੁਰਦੇ ਦਾ ਆਪਰੇਸ਼ਨ ਕਹਿੰਦੇ ਹਾਂਜੀ ਕਹਿੰਦੇ ਗੁਰਦਾ ਚੇਂਜ ਕਰਨਾ ਪਊ ਇਹ ਇੰਨਾ ਤਾਂ ਫਿਰ ਇਲਾਜ ਦਾ ਕਿਸ ਤਰ੍ਹਾਂ ਕੋਈ ਪੈਸਾ ਕਿਵੇਂ ਚੱਲ ਰਿਹਾ ਪਸਟਾ ਉਹ ਕਹਿੰਦੇ ਪੈਸੇ ਆਪ ਦੇ ਪ੍ਰਬੰਧ ਕਰਕੇ ਰੱਖੋ ਹੁਣ ਕੀ ਪੈਸੇ ਕੋਣੋ ਫਿਰ ਹੁਣ ਤੁਸੀਂ ਇਲਾਜ ਨਹੀਂ ਕਰਵਾ ਰਹੇ ਹਾਂ ਇਕ ਹਾਂਜੀ ਪੈਸੇ ਸਾਡੇ ਘਰ 'ਚ ਹੈ ਨਹੀਂ ਕਮਾਉਣ ਵਾਲਾ ਕੋਈ ਹੈ ਨਹੀਂਗਾ ਦੇਖੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ ਇਹਦੇ ਫਾਦਰ ਸਾਹਿਬ ਦਿਹਾੜੀ ਕਰਦੇ ਆ ਕੋਈ ਕਮਾਉਣ ਤਾਂ ਹੋਰ ਕੋਈ ਸਾਡੇ ਘਰ ਨਹੀਂ ਨਹੀਂ ਕੋਈ ਹੋਰ ਕੋਈ ਨਹੀਂ ਹੈਗਾ ਕੋਈ ਸਾਡੇ ਘਰ ਦੇ ਵਿੱਚ ਦੇਖੀ ਮੰਗੀ ਕਿ ਤੁਸੀਂ ਵੈਸੇ ਕਰਦੇ ਹੋ ਅਸੀਂ ਮੰਗੇ ਹੀ ਕਰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈ ਈ ਨਾਮ ਕੀ ਰਹਾ ਇਹਦਾ ਨਾਮ ਦਿਲਰਾਜ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰਣਜੀਤ ਕੋ